ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆਂ ਬਾਈ ਜੀ ਆਪਾਂ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਜੰਟੇ ਦੇ ਨਾ ਘਰੇ ਖੜੇ ਆਂ ਆਪਾਂ। ਤੇ ਬਾਈ ਕੋਲੇ ਆਹ ਝੋਟੀ ਵਿਕਾਊ ਆ ਬਾਈ ਜੀ। ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਤੇ ਕੱਦ ਤਾਂ ਦਰਮਿਆਨਾ ਹੀ ਹੈ, ਬਾਹਲਾ ਨਹੀਂ ਕਹਿ ਸਕਦੇ ਆਪਾਂ। ਥਣ ਲੇਵੇ ਦੀ ਸਾਫ ਆ। ਬਾਕੀ ਤਸੱਲੀ ਤੁਸੀਂ ਸਾਰੀ ਕੋਲੇ ਆ ਕੇ ਕਰ ਸਕਦੇ ਹੋ। ਬਾਕੀ ਗੱਲਬਾਤ ਆਪਾਂ ਭਰਾ ਨਾਲ ਕਰ ਲੈਨੇ ਆ। ਹਾਂ ਵੀ ਆਂਟੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋ ਠੀਕ ਠਾਕ ਹੋ?
ਠੀਕ ਆ ਵੀਰੇ।
ਤੇ ਕਿਹੜੇ ਸੂਏ ਸੂਈ ਝੋਟੀ ਆਪਣੀ ਇਹ?
ਇਹ ਪਹਿਲੇ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਦਸ ਬਾਰਾਂ ਦਿਨ ਜੀ।
ਕਿੰਨਾ ਕੁ ਬੌਲਾ ਹੁਣ?
ਹੁਣ ਹੈਗਾ ਅੱਠ ਕਿਲੋ ਇਹਦੇ ਥੱਲੇ।
ਅੱਛਾ, ਵੀ ਊਂ ਘਰੇ ਰੱਖਣ ਨੂੰ ਠੰਡੀ ਸੀਲ ਆ?
ਹਾਂ ਹਾਂ, ਜਮਾ ਠੰਡੀ ਸੀਲ ਆ ਬਈ, ਪੂਰੀ ਤਸੱਲੀ ਨਾਲ ਦੇਵਾਂਗੇ।
ਤੇ ਕੀ ਰੇਟ ਕਰਿਆ ਫਿਰ ਇਹਦਾ ਸਹੀ ਸਹੀ?
ਅੱਸੀ ਹਜ਼ਾਰ ਰੁਪਿਆ ਦੇਣ ਲੈਣ ਆਪਣਾ ਬਈ।
ਦੇਣ ਲੈਣ?
ਹਾਂਜੀ।
ਨਹੀਂ, ਰੇਟ ਜਾਇਜ਼ ਆ ਤੇਰਾ, ਠੀਕ ਆ। ਤੇ ਨੰਬਰ ਬੋਲ ਦੇ ਫਿਰ ਆਪਣਾ।
ਨੱਬੇ ਚਾਰ ਦਸ ਇੱਕੀ ਸੱਤ ਅਠਾਨਵੇਂ ਜੀ।
ਇੱਕ ਵਾਰੀ ਹੋਰ ਬੋਲ।
ਨੱਬੇ ਚਾਰ ਦਸ ਇੱਕੀ ਸੱਤ ਅਠਾਨਵੇਂ।
ਤੇ ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਪਹਿਲੇ ਸੂਏ ਸੂਈ ਹੋਈ ਝੋਟੀ ਆ ਬਾਈ ਦੀ। ਨਾਮ ਜੰਟਾ ਬਾਈ ਦਾ, ਪਿੰਡ ਆ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਪੂਰੀ ਤਸੱਲੀ ਤੁਸੀਂ ਕੋਲੇ ਆ ਕੇ ਕਰ ਸਕਦੇ ਹੋ। ਤੇ ਰੇਟ ਜਾਇਜ਼ ਕਰਿਆ ਬਾਈ ਨੇ ਅੱਸੀ ਹਜ਼ਾਰ। ਆਹ ਬੱਚਾ ਇਹਦੇ ਨਾਲ ਕੱਟੀ ਕੱਟੀ ਮਗਰ?
ਕੱਟੀ ਜਾਵਾਂਗੇ ਜੀ।
ਕੱਟੀ ਆ ਮਗਰ। ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਹੈ?
ਹਾਂ ਜੀ।
ਦਸ ਬਾਰਾਂ ਦਿਨ ਸੂਈ ਨੂੰ ਹੋ ਗਏ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਿੱਤ ਨਵੀਆਂ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਫੋਲੋ ਕਰ ਲਿਓ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ, ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਤਸੱਲੀ ਨਾਲ ਚੈੱਕ ਕਰਕੇ ਲਿਜਾ ਸਕਦੇ ਹੋ। ਪਹਿਲੇ ਸੂਏ ਸੂਈ ਹੋਈ ਹੈ ਝੋਟੀ, ਦਸ ਬਾਰਾਂ ਦਿਨ ਹੋ ਗਏ, ਅੱਠ ਕਿੱਲੋ ਦੁੱਧ ਆ ਬਾਈ ਕਹਿੰਦਾ। ਬਾਕੀ ਘਰ ਦਾ ਕੰਮ ਆ ਭਰਾ ਦਾ, ਕੋਈ ਵਪਾਰ ਦਾ ਕੰਮ ਨਹੀਂ। ਘਰ ਦੀ ਝੋਟੀ ਆ, ਘਰੇ ਕੰਮ ਕਰਨ ਵਾਲਾ ਬਾਈ ਆਪ ਖੇਤੀਬਾੜੀ ਕਰਦਾ। ਤੇ ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।